ਜਮਾਂ ਉਵੇਂ ਪਿਆ, ਕਿਤੇ ਚਾਬੀ ਲੱਗੀ tractor ਨੂੰ।
ਠੀਕ ਹੈ ਜੀ, ਸੀਲਡ tractor ਹੈਗਾ ਕਹਿ ਨਾ।
ਹਾਂਜੀ, ਸਾਰਾ ਸੀਲਡ tractor ਜੀ ਸਾਰਾ।
ਠੀਕ ਹੈ, ਲੈ ਮਿੱਤਰੋ ਦੇਖ ਲੈ ਮਿੱਤਰੋ, ਆ
ਤਿੰਨ ਸੌ ਤੀਹ ਘੰਟੇ ਚੱਲਿਆ ਜੀ।
ਆਪਾਂ ਮੀਟਰ ਚੈੱਕ ਕਰਵਾ ਦਿੰਦੇ ਬਈ ਯਾਰ।
ਹਾਂਜੀ ਹਾਂਜੀ ਹਾਂਜੀ।
ਆ ਜਾਓ। ਲੈ ਵੀ ਮਿੱਤਰੋ, ਤੁਹਾਨੂੰ ਮੀਟਰ ਚੈੱਕ ਕਰਵਾ ਦਈਏ। ਮਰਵਾ ਦੇ ਜਸਪ੍ਰੀਤ ਉਰੇ ਨਿਗਾ। ਲੈ ਮਿੱਤਰੋ, ਤਿੰਨ ਸੌ ਤੀਹ ਘੰਟੇ ਚੱਲਿਆ ਹੋਇਆ ਹੈਗਾ। ਘੰਟੇ ਚੱਲੇ ਹੋ ਵੀ ਤਕਰੀਬਨ?
ਇਹ ਤਕਰੀਬਨ ਪੰਦਰਾਂ ਸੌ ਤੀਹ ਕੁ ਘੰਟੇ ਚੱਲਿਆ ਹੋਊਗਾ ਜੀ।
ਠੀਕ ਹੈ ਜੀ, ਆ ਜਾਓ ਬਈ, ਤੁਹਾਨੂੰ ਇਹ ਵੀ ਚੈੱਕ ਕਰਵਾ ਦਿੰਦੇ।
ਹਾਂਜੀ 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 ਹਾਂਜੀ
ਪੰਦਰਾਂ ਸੌ ਪੈਂਤੀ ਘੰਟੇ ਚੱਲਿਆ ਹੋਇਆ ਨਾ ਬਈ? ਠੀਕ ਹੈ। ਲੈ ਮਿੱਤਰੋ, ਚੱਲਿਆ ਹੋਇਆ ਪੰਜ ਹਜ਼ਾਰ ਹੈ ਨਾ ਬਈ?
ਹਾਂਜੀ, ਪੰਜ ਹਜ਼ਾਰ ਚੱਲਿਆ ਜੀ।
ਛਪੰਜਾ ਛਪੰਜਾ ਸੌ ਚੱਲਿਆ ਹੋਇਆ ਬਈ।
ਹਾਂਜੀ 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 ਹਾਂਜੀ।
ਠੀਕ ਹੈ, ਓਰੀਜਨਲ ਹੀ ਚੱਲਿਆ ਹੋਇਆ ਵੀ ਬਈ?
ਸਾਰਾ ਰੀਨਲ ਜੀ।
ਠੀਕ ਹੈ, ਦੁਬਾਰੇ ਦੀ ਜੋੜੀ ਹੈਗੀ।
ਹਾਂਜੀ, ਦੁਬਾਰਾ ਹੀ ਜੋੜੀ ਜੀ।
ਠੀਕ ਠੀਕ ਹੈ ਜੀ।
ਪੰਜਾਂ ਕਿੱਲੇ tractor ਚੱਲਿਆ ਹੋਇਆ ਜੀ। ਹਾਂਜੀ, ਨਾ ਤੂੜੀ ਵਾਲੀ ਮਸ਼ੀਨ ਤੇ ਨਾ ਕਾਹੇ ਤੇ, ਪੰਜ ਕਿੱਲੇ ਵਾਹੀ ਤੇ tractor ਚੱਲਿਆ।
ਠੀਕ ਹੈ। ਲਓ ਮਿੱਤਰੋ, ਪੰਜ ਕਿੱਲਿਆਂ ਦੀ ਬਾਹੀ ਤੇ tractor ਚੱਲਿਆ ਹੋਇਆ ਹੈਗਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇਗੇ? ਅੱਜ ਪਿੰਡ ਪਹੁੰਚਿਆਂਗੇ ਫੇਰੋਕੇ, ਏਰੀਆ ਹੈਗਾ ਬਾਈ ਜੀ ਜੀਰਾ, ਤੇ ਬਾਈ ਆਪਣੇ ਨਾਲ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅੱਜ ਸਾਨੂੰ ਬਾਈ ਜੀ ਆ ਸਾਰੇ ਓਰੀਜਨਲ tractor ਦੇ ਮੰਗੇ ਤੇ ਘੰਟਿਆਂ ਦੇ ਵੀ ਜੀ ਓਰੀਜਨਲ ਚੱਲੇ ਹੋਣਗੇ। ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਵਧੀਆ ਜੀ, ਹੋਰ ਠੀਕ ਠਾਕ ਜੀ?
ਵਧੀਆ ਬਾਈ ਜੀ। ਮੇਨ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
ਇਹ ਆਪਣਾ ਜੀ ਪਿੰਡ ਫੇਰੋਕੇ ਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਹਾਂਜੀ,
ਜੀਰਾ ਇੱਥੋਂ ਹੋਊਗਾ ਨਾ ਸੱਤ ਅੱਠ ਕਿਲੋਮੀਟਰ ਦਾ।
ਇਹ ਤੋਂ ਸੱਤ ਅੱਠ ਕਿਲੋਮੀਟਰ ਆ ਜੀ।
ਠੀਕ ਹੈ ਬਾਈ ਜੀ। ਕੰਮ ਦੀ ਗੱਲਬਾਤ ਕਰੀਏ ਵੀ ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਆਪਾਂ ਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਕਰਦੇ ਨੂੰ।
ਠੀਕ ਹੈ ਜੀ। ਕਾਪੀ ਕਾਗਜ਼ਾਂ ਦੇ ਓਕੇ ਮਿਲਣਗੇ ਬਾਈ ਜੀ?
ਹਾਂਜੀ, ਜਮਾ ਓਕੇ ਜੀ, ਫਸਟ ਓਨਰ tractor ਹੋਣਗੇ ਸਾਰੇ।
ਠੀਕ ਹੈ ਜੀ।
ਹਾਂਜੀ, ਨੰਬਰ ਪੰਜਾਬ ਜੀ।
ਨੰਬਰ ਰਹਿਣਗੇ ਬਾਈ ਸਾਰੇ ਪੰਜਾਬ ਨੰਬਰ।
ਹਾਂਜੀ ਹਾਂਜੀ
ਠੀਕ ਹੈ। ਲਓ ਮਿੱਤਰੋ, ਬਾਈ ਦੀ ਫੁੱਲ ਗਾਰੰਟੀ ਹੈਗੀ। ਬਾਕੀ ਬਾਈ ਦਾ ਪੁਰਾਣਾ ਕੰਮ ਹੈਗਾ। ਜੇ ਇੱਕ ਵਾਰੀ ਬਾਈ tractor ਲੈਣਾ ਆਉਂਦਾ ਨਾ, ਕਹਿੰਦਾ ਦੁਬਾਰੇ ਉਰੀ ਆਉਂਦਾ ਹੈ ਬਾਈ।
ਹਾਂਜੀ ਹਾਂਜੀ, ਦੁਬਾਰਾ ਆਊਗਾ ਬੰਦਾ ਜੀ, ਲੈ ਕੇ ਵੀ ਗਏ ਆਪਣੇ ਕੋਲ।
ਠੀਕ ਠੀਕ ਹੈ ਬਾਈ। ਬਾਕੀ ਬਾਈ ਸੁਭਾਅ ਦਾ ਵੀ ਬਾਈ ਬਹੁਤ ਚੰਗਾ ਹੈਗਾ।
ਹਾਂਜੀ ਹਾਂਜੀ।
ਤੇ ਵੀਡੀਓ ਸਟਾਰਟ ਕਰਦੇ ਆਪਾਂ ਸਵਰਾਜ ਸੱਤ ਸੌ ਚੁਤਾਲੀ ਝੋਟੇ tractor ਤੋਂ। ਕੰਡੀਸ਼ਨ ਚੈੱਕ ਕਰਵਾ ਦੇ ਬਾਈ, ਜਮਾਂ ਐਨ ਟੌਪ ਵਾਲਾ ਮਾਡਲ ਹੈਗਾ, ਹਜੇ ਤੱਕ ਬੰਪਰ ਵੀ ਨਹੀਂ ਪੇਂਟ ਹੋਇਆ ਨਾ ਬਈ tractor ਦਾ।
ਨਹੀਂ ਨਹੀਂ, ਕਾਸ ਜਮਾ ਟੱਚ ਤਾਂ ਹੈ ਹੀ ਨਹੀਂ ਜੀ।
ਠੀਕ ਹੈ, ਟੱਚਿੰਗ ਹੈ ਵੀ ਨਹੀਂ।
ਹਾਂਜੀ, ਮੈਂ ਜਮਾ ਹੀ ਨਹੀਂ ਜੀ।
ਠੀਕ ਹੈ। ਲੈ ਮਿੱਤਰੋ, ਚਾਹੀਦੀ ਤੁਸੀਂ ਨਾ ਹਾਰ ਪਾ ਕੇ ਲੈ ਜਾਓ, ਕੋਈ ਜੱਜ ਨਹੀਂ ਕਰੂਗਾ ਨਵਾਂ ਲੈ ਕੇ ਆਏ ਹੋ ਜਾਂ ਪੁਰਾਣਾ।
ਹਾਂਜੀ ਹਾਂਜੀ।
ਆ ਸ਼ੀਲਾਂ ਸੂਲਾਂ ਤੁਸੀਂ ਦੇਖ ਸਕਦੇ ਹਜੇ ਬਈ ਨਾਲ ਦੀ ਪਈਆਂ ਨੇਗੀਆਂ। ਜਮਾਂ ਐਨ ਕੋਕਾ ਪੀਸ tractor ਹੈਗਾ। ਪੈਰਦਾਨਾਂ ਤੇ ਨਿਗਾਹ ਮਰਵਾ ਦੇ ਬਈ, ਕੰਡੀਸ਼ਨ ਐਨ ਓਕੇ ਹੈਗਾ। ਮਾਡਲ ਰੂ ਬਈ ਇਹ?
ਇਹ ਮਾਡਲ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ,
ਲੈ ਮਿੱਤਰੋ, ਦੋ ਹਜ਼ਾਰ ਤੇਈ ਮਾਡਲ ਹੈਗਾ, ਹਜੇ ਤਾਂ ਮੈਨੂੰ ਲੱਗਦਾ ਬਈ ਰਮਾ ਵੀ ਨਹੀਂ ਹੋਇਆ ਨਾ ਬਈ।
ਨਹੀਂ ਹੋਇਆ ਜੀ।
ਠੀਕ ਹੈ। ਲੈ ਮਿੱਤਰੋ, ਡਬਲ ਡਿਸਟ੍ਰੀਬਿਊਟਰ ਆ ਗਿਆ। ਛਤਰੀ ਬਈ ਇਹਦੇ ਨਾਲ?
ਇਹਦੀ ਛਤਰੀ ਦੇ ਦਿਆਂ, ਕੋਈ ਨਹੀਂ, ਲਾ ਕੇ ਰੱਖੀ ਹੈ।
ਠੀਕ ਹੈ।
ਹਾਂਜੀ
ਲੈ ਮਿੱਤਰੋ, ਛਤਰੀ ਬਾਈ ਕਹਿੰਦਾ ਦੇ ਜਿਓ। ਟਾਇਰ ਨਾਲ ਦੇ ਨਹੀਂ ਬਈ ਇਹਦੇ?
ਬਾਈ, ਨਾਲ ਦੇ ਜੀ।
ਗੱਪ ਤਾਂ ਨਹੀਂ ਹੈਗਾ?
ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ।
ਠੀਕ ਹੈ। ਲੈ ਮਿੱਤਰੋ, ਆ
ਤਿੰਨ ਸੌ ਤੀਹ ਘੰਟੇ ਚੱਲਿਆ ਜੀ।
ਆਪਾਂ ਮੀਟਰ ਚੈੱਕ ਕਰਵਾ ਦਿੰਦੇ ਬਈ ਯਾਰ।
ਹਾਂਜੀ ਹਾਂਜੀ ਹਾਂਜੀ
ਆ ਜਾਓ। ਲੈ ਵੀ ਮਿੱਤਰੋ, ਤੁਹਾਨੂੰ ਮੀਟਰ ਚੈੱਕ ਕਰਵਾ ਦਈਏ। ਮਰਵਾ ਦੇ ਜਸਪ੍ਰੀਤ ਉਰੇ ਨਿਗਾ। ਲੈ ਮਿੱਤਰੋ, ਤਿੰਨ ਸੌ ਤੀਹ ਘੰਟੇ ਚੱਲਿਆ ਹੋਇਆ ਹੈਗਾ। ਠੀਕ ਆ ਬਈ, ਕੰਡੀਸ਼ਨ ਦਾ ਦੱਸ ਵੀ ਰਹੀ ਹੈ ਨਾ ਬਈ tractor ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਨਵੇਂ ਨਾਲੋਂ ਫਾਇਦਾ ਹੋ ਜੂ ਬਈ?
ਹਾਂਜੀ ਹਾਂਜੀ, ਬਹੁਤ ਫਾਇਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਪ੍ਰਾਈਜ਼ ਰਹੂ ਬਈ ਇਹਦਾ
ਇਹਦਾ ਆਪਾਂ ਛੇ ਲੱਖ ਨੱਬੇ ਰੁਪਏ ਮੁੱਲ ਕਰਦੇ ਜੀ।
ਦੇਣ ਲੈਣ ਵਾਲਾ?
ਦੇਣੇ ਆਪਾਂ tractor ਦੇਵਾਂਗੇ ਛੇ ਲੱਖ ਪਝੱਤਰ ਹਜ਼ਾਰ ਰੁਪਏ ਦਾ।
ਠੀਕ ਹੈ ਜੀ, ਛੇ ਲੱਖ ਪਚੱਤਰ ਹਜ਼ਾਰ ਦਾ ਫਸਟ ਪਾਰਟੀ ਦਾ ਗਾ।
ਹਾਂ, ਪਝੱਤਰ ਹਜ਼ਾਰ ਦਾ, ਫਸਟ ਪਾਰਟੀ ਦਾ। ਹਾਂਜੀ, ਇਹਦਾ ਲੁਧਿਆਣੇ ਦਾ ਨੰਬਰ ਹੈ ਜੀ।
ਠੀਕ ਹੈ। ਨੰਬਰ ਇਹਦਾ ਬਈ ਕਿੱਥੋਂ ਦਾ ਰਹੂਗਾ? ਪੰਜਾਬ ਦਾ। ਠੀਕ ਹੈ। ਲੈ ਮਿੱਤਰੋ, ਲੁਧਿਆਣੇ ਦਾ ਨੰਬਰ ਹੈਗਾ। ਠੀਕ ਹੈ ਬਾਈ ਜੀ। ਫਸਟ ਪਾਰਟੀ ਦਾ tractor ਹੈਗਾ, ਕੋਕਾ ਪੀਸ ਕਹਿ ਲਈਏ ਨਾ ਬਈ ਜੇ ਤੁਸੀਂ ਨਵਾਂ।
ਹਾਂਜੀ, ਜਮਾ ਕੋਕਾ ਜੀ, ਜਮਾ ਤੁਹਾਨੂੰ ਤਾਂ ਦੇਖਦੇ ਅੰਦਰ ਖਾ ਕਿਤੇ ਵੀ ਮੰਨ ਲਓ ਹੈ ਹੀ ਨਹੀਂਗਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਅੱਜ ਤੁਹਾਨੂੰ ਵਿੱਚੋਂ ਵੀ ਦਿਖਾ ਦਿੰਦੇ ਆਂਗੇ।
ਹਾਂਜੀ,
ਲੈ ਬਈ, ਕਹਿੰਦੇ ਬਈ ਅ, ਤੋਂ, ਅ, ਮੱਖੀ ਦਿਨਾ ਦਾਗ ਵੀ ਨਹੀਂ ਹੈਗਾ ਨਾ ਬਈ?
ਜਮਾ ਹੀ ਹੈ ਨਹੀਂ ਕਿਤੇ ਵੀ, ਦਾਗ ਦਾ ਤਾਂ ਨਾ ਹੀ ਨਹੀਂ ਜੀ।
ਠੀਕ ਆ। ਰੈਡੀਏਟਰ ਤੇ ਬਈ ਮੋਰਾ ਮੋਰਾ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਜਮਾ ਉਵੇਂ
ਆਹ ਦੇਖੋ ਬਈ, ਜਮਾ ਐਨ ਕੋਕਾ ਪੀਸ ਪਿਆਗਾ, ਜਿਵੇਂ ਕੰਪਨੀ 'ਚ ਨਿਕਲਿਆ ਲਾ ਲਓ ਉਦਾਂ ਦੇ ਖੜਾ ਨਾ ਬਈ।
ਉਵੇਂ ਹੀ ਖੜਾ ਜੀ tractor ਦਾ। ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਛੇ ਲੱਖ ਪਚੱਤਰ ਹਜ਼ਾਰ ਰੁਪਏ ਦਾ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਈ। ਇਹ ਬਈ ਜਿਹੜੇ ਰੇਟ ਦੱਸੇ ਨੇ, ਇਹ ਵੀ ਬਈ ਮਾਨਤਾਨ ਵਾਲੇ ਹੈਗੇ ਨੇਗੇ?
ਵਿੱਚੋਂ ਕਰ ਦਾਂਗੇ ਮੌਕੇ ਤੇ, ਤੁਹਾਡਾ ਵੀਡੀਓ ਵੇਖ ਕੇ ਆਉਣਗੇ ਤਾਂ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਚਲੋ ਮਿੱਤਰੋ, ਅੱਗੇ ਆ ਗਿਆ ਸੋਨਾਲੀਕਾ D I ਸੱਤ ਸੌ ਪੰਜਾਹ R X ਸੋਲਾਂ ਸਿਕੰਦਰ ਮਾਡਲ, ਪਚਵੰਜਾ ਕੈਟਾਗਰੀ ਵਾਲਾ ਆ ਗਿਆ। ਕੰਡੀਸ਼ਨ ਦਾ ਐਨ ਇਹ ਵੀ ਕੋਕਾ ਪੀਸ ਪਿਆ ਹੈਗਾ। ਇਹ ਮਾਡਲ ਰਹੂ ਬਈ?
ਇਹ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਿਨਾ ਚੇਂਜਰ ਵਾਲਾ ਬਈ, ਦੋ ਸਪੀਡ ਦੇ ਵਿੱਚ ਹੈਗਾ। ਸੋਲਾਂ ਦੇ ਟਾਇਰਾਂ ਚ ਨਾ ਬਈ? ਚੌਦਾਂ ਦੇ ਟਾਇਰਾਂ, ਚੌਦਾਂ ਦੇ ਟਾਇਰਾਂ ਚ ਹੈਗਾ।
ਇਹ ਨਹੀਂ, ਚੌਦਾਂ ਹਜ਼ਾਰਾਂ ਜੀ। ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਰਹੂ ਬਈ?
ਅਗਲੇ ਨਵੇਂ ਆ ਜੀ।
ਠੀਕ ਹੈ ਜੀ।
ਹਾਂਜੀ, ਮਗਰਲੇ ਨਾਲ ਦੇ ਸੱਤਰ ਪਝੱਤਰ ਪੈਸੇ ਟਾਇਰ ਹੈਗੇ।
ਠੀਕ ਹੈ। ਲੈ ਜਸਪ੍ਰੀਤ, ਇੱਥੇ ਤਾਂ ਨਿਗਾਹ ਮਰਵਾਈ ਦੇ। ਲੈ ਮਿੱਤਰੋ, ਦੇਖ ਸਕਦੇ ਹੋ।
ਹਾਂਜੀ, ਜਮਾਂ ਨਿਊ ਟਾਇਰ ਆ।
ਠੀਕ ਹੈ ਜੀ, ਇਹ ਮੁੰਮਣੀਆਂ ਪਈਆਂ ਨੇ ਨਾ ਬਈ।
ਹਾਂਜੀ ਹਾਂਜੀ।
ਬੈਕ ਟਾਇਰਾਂ ਦੀ ਕੰਡੀਸ਼ਨ ਹੈਗੀ ਬਈ ਸੱਤਰ ਕੁ ਪੈਸੇ ਹਨਾ?
ਹਾਂਜੀ, ਸੱਤਰ ਪੈਸੇ ਜੀ।
ਠੀਕ ਹੈ। ਰੂਮਾਂ ਰੂਮਾਂ ਦਾ ਸਾਰਾ ਓਰੀਜਨਲ ਮਿਲੂ ਬਈ?
ਸਾਰਾ ਓਰੀਜਨਲ ਜੀ ਜਮਾਂ।
ਠੀਕ ਹੈ ਜੀ।
ਫਾਸਟ ਪਾਲਟੀ tractor ਹੈ ਵੀ।
ਠੀਕ ਹੈ ਜੀ।
ਹਾਂਜੀ, ਫਿਰੋਜ਼ਪੁਰ ਦਾ ਨੰਬਰ ਹੈ ਇਹਦਾ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਈ?
ਡਬਲ ਡਿਸਟ੍ਰੀਬਿਊਟਰ, ਹਾਂਜੀ ਹਾਂਜੀ।
ਟੌਪ ਵਾਲਾ ਮਾਡਲ ਆ ਗਿਆ ਕੁੱਲ ਮਿਲਾ ਕੇ ਕਲੀਏ ਨਾ ਬਈ।
ਟੌਪ ਮਾਡਲ, ਹਾਂਜੀ।
ਠੀਕ ਆ ਬਾਈ ਜੀ। ਇਹ ਘੰਟੇ ਚੱਲਿਓ ਵੀ ਤਕਰੀਬਨ?
ਇਹ ਤਕਰੀਬਨ ਪੰਦਰਾਂ ਸੌ ਤੀਹ ਕੁ ਘੰਟੇ ਚੱਲਿਆ ਹੋਊਗਾ ਜੀ।
ਠੀਕ ਹੈ ਜੀ। ਅੱਜ ਬਈ ਤੁਹਾਨੂੰ ਇਹ ਵੀ ਚੈੱਕ ਕਰਵਾਉਂਦੇ, ਪੰਦਰਾਂ ਸੌ ਪੈਂਤੀ ਘੰਟੇ ਚੱਲਿਆ ਹੋਇਆ ਨਾ ਬਈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਪੰਦਰਾਂ ਸੌ ਪੈਂਤੀ ਘੰਟੇ ਚੱਲਿਆ, ਫਸਟ ਪਾਰਟੀ ਦਾ।
ਹਾਂਜੀ, ਜਮਾ। ਹਾਂਜੀ, ਇਹ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਮੰਨ ਲਓ ਕਿਤੇ tractor ਨੂੰ ਚਾਬੀ ਨਹੀਂ ਲੱਗੀ, ਨਾ ਕਲੱਚ ਨੂੰ, ਨਾ ਨਿਊਜ਼ਲ ਨੂੰ, ਕਿਤੇ ਨਹੀਂ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲੈ ਮਿੱਤਰੋ, ਨਾਲ ਦੀ ਨਾਲ ਤੁਹਾਨੂੰ ਚੈੱਕ ਵੀ ਕਰਵਾ ਦਿੰਦੇ tractor. ਲੈ ਵੀ, ਲੈ ਵੀ, ਆਹ ਦੇਖੋ ਵੀ ਵਿੱਚੋਂ ਮੋਹਰਾਂ ਮੂਹਰਾਂ ਤੁਸੀਂ ਦੇਖ ਸਕਦੇ ਹੋ।
ਹਾਂਜੀ, ਆਹ ਨਿਊਜ਼ਲ ਨੂੰ ਜਮਾਂ ਚਾਬੀ ਨਹੀਂ ਲੱਗੀ ਕਿਤੇ ਵੀ tractor ਨੂੰ, ਜਮਾਂ ਸੀਲਡ tractor ਹੈ।
ਠੀਕ ਆ ਬਾਈ, ਸਾਰਾ ਸੀਲਡ tractor ਹੈਗਾ। ਇੱਕ ਗੱਲ ਹੋਰ ਆ ਨਾ ਬਈ, ਆਮ ਬਾਈ ਕਹਦੇ ਨਾ ਭਾਲਸ ਵੀ ਤੁਸੀਂ ਘੱਟ ਹੀ ਮਾਰਦੇ ਹੋ ਨਾ ਮੈਨੂੰ ਲੱਗਦਾ।
ਹਾਂਜੀ। ਨਹੀਂ, ਇਹ ਨਾ ਥੋੜਾ ਜਿਹਾ ਰੱਖੀਦਾ, ਜਿਵੇਂ ਮੰਨ ਲਓ ਕਿਤੇ ਪੱਠੇ ਪੁੱਠੇ ਲਿਆਂਦੇ, ਇਹ ਅੱਜ ਹੁਣ ਮਾੜਾ ਮੋਟਾ ਹੋਣੀ ਧੋਤਾ ਹੈਗਾ।
ਠੀਕ ਹੈ, ਠੀਕ ਆ, ਠੀਕ ਆ, ਠੀਕ ਆ।
ਡੇਲੀ ਯੂਜ਼ ਵੀ ਇਸੇ ਨੂੰ ਕਰਦੇ ਆ।
ਚਲਾਉਣੇ ਵੀ ਹੋਗੇ ਘਰੇ?
ਹਾਂਜੀ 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 ਹਾਂਜੀ।
ਠੀਕ ਆ ਬਈ, ਠੀਕ ਹੈ।
ਹਾਂਜੀ ਹਾਂਜੀ।
ਨਾਲ ਦੇ ਨਾਲ ਚੈੱਕ ਵੀ ਕਰਦੇ ਹੋਗੇ ਵੀ ਹਾਂ ਵੀ ਬਈ ਕਿਵੇਂ।
ਹਾਂ, ਹਾਂਜੀ ਹਾਂਜੀ। ਇਹ ਨਹੀਂਗਾ ਮੰਨ ਲਓ ਵੀ ਆਪਾਂ ਚਲਾਇਆ ਨਹੀਂਗਾ ਤੇ ਬੰਦਾ ਜਾ ਕੇ ਕਹਦੇ, ਇਸੇ ਕਰਕੇ ਨੂੰ ਤਸੱਲੀ ਦੇ ਦਿੱਤੀ ਹੁਣ ਕਹਿੰਦੇ ਵੀ।
ਠੀਕ ਹੈ, ਠੀਕ ਆ। ਜਦੋਂ ਬਈ ਆਪਦੇ ਥੱਲੇ tractor ਚਲਾ ਕੇ ਦੇਖਦੇ ਆ ਨਾ ਬਈ, ਫੇਰ ਹੀ ਪਤਾ ਲੱਗਦਾ ਨਾ ਅਸਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਈ, ਇੱਕੀ ਮਾਡਲ ਹੈ, ਇਹਦਾ ਪ੍ਰਾਈਸ ਬਈ?
ਇਹਦਾ ਛੇ ਲੱਖ ਰੁਪਇਆ ਮੰਗਦੇ ਵੀ ਆਪਾਂ।
ਠੀਕ ਆ। ਲੈ ਮਿੱਤਰੋ, ਛੇ ਲੱਖ ਤੋਂ ਥੱਲੇ ਦਾ ਬਾਈ ਆ ਗਿਆ।
ਹਾਂਜੀ।
ਕੀ ਰੇਟ ਮਿਲੂ ਬਈ ਇਹ?
ਇਹਦੀ ਜੈਸ ਨੂੰ ਆਪਾਂ ਦਵਾਂਗੇ ਪੰਜ ਲੱਖ ਤੇ ਅੱਸੀ ਹਜ਼ਾਰ ਦਾ ਜੀ।
ਕਰ ਲਓ।
ਕਰਦਾ ਕੋਈ ਨੀ, ਤੁਹਾਡਾ ਮਾਨਦਾਨ ਕਰ ਦਿਆਂਗੇ ਪੱਕਾ।
ਠੀਕ ਹੈ। ਲੈ ਮਿੱਤਰੋ, ਆ ਜਾਓ, ਕੋਈ ਨਾ, ਆਪਣਾ ਨਾਂ ਲੈ ਦਿਓ ਬਾਈ, ਮਾਨਤਾਨ ਮੁੜਨ ਨਹੀਂ ਦਿੰਦੇ ਨਾ ਬਾਈ ਜਿਹੜਾ ਆ ਗਿਆ ਵੀਰ।
ਹਾਂਜੀ ਹਾਂਜੀ। ਨਹੀਂ ਨਹੀਂ, ਮੁੜ ਨਹੀਂ ਦਿੰਦੇ। ਹਾਂਜੀ ਹਾਂਜੀ।
ਠੀਕ ਹੈ ਜੀ। ਸਵਰਾਜ ਅੱਠ ਸੌ ਪਚਵੰਜਾ ਗਿਆ, ਚਾਰ ਸਟਾਰ ਰਿਵਰਸ ਪੀਟੀਓ ਬਾਈ ਜੀ। ਕੰਡੀਸ਼ਨ ਦਾ ਕੋਕਾ, ਦੋ ਸਪੀਡ ਦੇ ਵਿੱਚ ਹੈਗਾ, ਚੌਦਾਂ ਦੇ ਟਾਇਰਾਂ ਚ ਹੈਗਾ, ਨਵੇਂ ਟਾਇਰ ਨੇ। ਲੈ ਮਿੱਤਰੋ, ਦੇਖ ਲਓ।
ਆ ਨਵਾਂ ਜਮਾ ਜੀ।
ਠੀਕ ਹੈ, ਆਪ ਹੋਏ ਨੇ ਬਈ ਤੁਸੀਂ ਟਾਇਰ?
ਹਾਂਜੀ ਹਾਂਜੀ, ਬਿੱਲ ਮਿਲੂਗਾ ਇਹਨਾਂ ਦਾ।
ਲੈ ਮਿੱਤਰੋ, ਬਿੱਲ ਮਿਲ ਜੂਗਾ। ਮੈਂ ਹਜੇ ਬਾਈ ਨੂੰ ਗੱਲ ਕਹਿਣੀ ਲੱਗਾ ਸੀ ਵੀ ਬਿੱਲ ਮਿਲ ਜੂਗਾ, ਬਿੱਲ ਤੁਹਾਨੂੰ ਮਿਲ ਜੂਗਾ। ਅਗਲੇ ਟਾਇਰ ਰਹਿਣਗੇ ਬਈ ਇਹਦੇ?
ਹਾਂਜੀ, ਅਗਲੇ ਹੋਣਗੇ ਪਝੱਤਰ ਕੁ ਪੈਸੇ ਟਾਇਰ ਆ ਜੀ।
ਠੀਕ ਹੈ ਜੀ, ਪਚੱਤਰ ਕੁ ਪੈਸੇ।
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ।
ਵਧੀਆ ਕੰਪਨੀ ਵਾਲੇ ਟਾਇਰ ਪਾਉਣੇ ਹੋਣਾ ਬਈ, ਦੇਸੀ ਟਾਇਰ ਨਹੀਂ ਪਵਾਉਂਦੇ।
ਨਾ ਨਾ ਜੀ, ਉਹ ਕੰਮ ਕਰਦੇ ਨਹੀਂ ਆਪਾਂ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਈ, ਪਲੇਟਾਂ ਪਲੂਟਾਂ ਚੰਗੀਆਂ ਪਈਆਂ ਨੇਗੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਕੰਡੀਸ਼ਨ ਦਾ ਇਹ ਵੀ ਚੈੱਕ ਕਰਵਾ ਦੇ ਬਾਈ।
ਹਾਂਜੀ।
ਚਾਲ ਚਲਾ ਬਾਈ ਇਹਦਾ ਕਿਵੇਂ ਬਾਈ?
ਜਮਾ ਓਕੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਘੰਟੇ ਦੇਖ ਲਈ ਬਾਈ, ਚੈੱਕ ਕਰ ਲਈ ਆਪਾਂ ਕਿੰਨੇ ਕੇ ਚੱਲਿਆ ਹੋਇਆਗਾ।
ਹਾਂਜੀ, ਵੇਖ ਲਓ।
ਇਹ ਚੱਲਿਆ ਹੋਇਆ ਪੰਜ ਹਜ਼ਾਰ ਹੈ ਨਾ ਬਾਈ?
ਇਹ ਮੜਾ ਹਾਂਜੀ, ਪੰਜ ਹਜ਼ਾਰ ਚੱਲਿਆ ਜੀ।
ਛਪੰਜਾ ਛਪੰਜਾ ਸੌ ਚੱਲਿਆ ਹੋਇਆ ਬਾਈ।
ਹਾਂਜੀ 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 ਹਾਂਜੀ।
ਠੀਕ ਹੈ, ਓਰੀਜਨਲ ਹੀ ਚੱਲਿਆ ਹੋਇਆ ਵੀ ਬਾਈ?
ਸਾਰਾ ਰੀਨਲ ਜੀ।
ਠੀਕ ਹੈ, ਦੁਬਾਰੇ ਦੀ ਜੋੜੀ ਹੈਗੀ।
ਹਾਂਜੀ, ਦੁਬਾਰਾ ਹੀ ਜੋੜੀ ਜੀ।
ਠੀਕ ਹੈ ਜੀ। ਮਾਡਲ ਰੂ ਬਾਈ ਇਹ?
ਇਹ ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ। ਨੰਬਰ ਇਹਦਾ ਬਾਈ?
ਇਹਦਾ ਲੁਧਿਆਣੇ ਦਾ ਜੀ।
ਇਹਦਾ ਵੀ ਲੁਧਿਆਣੇ ਦਾ।
ਹਾਂਜੀ, ਫਸਟ ਪਾਰਟੀ, ਨਗਦ ਕੈਸ਼ tractor ਜੀ।
ਠੀਕ ਹੈ।
ਹਾਂਜੀ।
ਲੁਧਿਆਣੇ ਦੇ ਏਰੀਆ ਤੇ ਬਈ ਵੱਧ ਨਹੀਂ tractor ਖਰੀਦਦੇ ਨਾ ਤੁਸੀਂ ਥੋੜੇ ਜਿਹੇ?
ਥੋੜਾ ਏਰੀਆ ਚੰਗਾ ਕਰਕੇ ਆਪਾਂ ਲਈਦਾ ਸ਼ਕੀਨ tractor ਨਾ, ਸ਼ੌਂਕ ਵੱਲੋਂ ਕਰੀਦਾ।
ਠੀਕ ਠੀਕ ਆ, ਸ਼ੌਂਕੀਆ tractor ਲਈਦਾ।
ਹਾਂਜੀ ਹਾਂਜੀ ਹਾਂਜੀ।
ਮਤਲਬ ਬਈ ਜੇ ਤੁਸੀਂ ਉਰੋਂ tractor ਇੱਕ ਵਾਰੀ ਲੈ ਗਏ, ਠੀਕ ਆ ਬਾਈ ਜੀ, ਘਰੇ ਲਿਜਾ ਕੇ ਨਾ ਤੁਹਾਨੂੰ ਕਹਿੰਦੇ ਹੁੰਦੇ ਨੇ, ਆਮ ਆਪਾਂ ਕਹਿੰਦੇ ਨੇ ਨਾ ਵੀ ਟਾਇਰ ਪਵਾਉਣੇ ਪੈਣਗੇ ਘਰੇ, ਕੁਝ ਵੀ ਨਹੀਂ ਕਰਾਉਣ ਦੀ ਲੋੜ ਹੈ ਨਾ ਬਈ।
ਨਾ ਨਾ, ਰੁਪਈਏ ਕੱਲੀ ਦੀ ਸਰਵਿਸ ਕਰਾਉਣੀ ਪਊਗੀ, ਹੋਰ ਇੱਕ ਰੁਪਈਆ ਰੇਟ ਤੇ ਕਿਸੇ ਤੇ ਵੀ ਲੱਗਦਾ ਆਪਣੇ।
ਠੀਕ ਆ ਜੀ।
ਹਾਂਜੀ।
ਇਹਦਾ ਪ੍ਰਾਈਸ ਰਹੂ ਬਈ?
ਇਹਦਾ ਆਪਾਂ ਮੰਗਦੇ ਚਾਰ ਲੱਖ ਅੱਸੀ ਹਜ਼ਾਰ ਰੁਪਏ।
ਠੀਕ ਆ ਜੀ।
ਹਾਂਜੀ।
ਦੇ ਲੈਣ ਵਾਲਾ
ਇਹ ਦੇ ਦਾਂਗੇ ਆਪਾਂ ਚਾਰ ਲੱਖ ਪੈਂਹਠ ਹਜ਼ਾਰ ਦਾ ਜੀ।
ਕਰ ਦੇ।
ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਪੱਕਾ। ਹਾਂਜੀ ਹਾਂਜੀ
ਠੀਕ ਹੈ, ਲੈ ਮਿੱਤਰੋ, ਚਾਰ ਲੱਖ ਪੈਂਹਠ ਹਜ਼ਾਰ ਦਾ ਤੁਹਾਨੂੰ ਇਹ tractor ਮਿਲ ਜੂਗਾ।
ਹਾਂਜੀ।
ਚਲੋ ਮਿੱਤਰੋ, ਅਗਲਾ ਦਿਖਾਉਣਾ ਹੈਗਾ ਤੁਹਾਨੂੰ ਝੋਟਾ tractor.
ਆਹ ਦੇ ਰਿਮ ਵੀ ਦਿਖਾ ਦਿਓ, ਜਮਾਂ ਓਕੇ ਹੀ ਹੈ। ਹਾਂਜੀ।
ਠੀਕ ਹੈ ਜੀ, ਸਾਰਾ ਓਕੇ ਹੈਗਾ।
ਮਾਡਲ ਦੇ ਹਿਸਾਬ ਨਾਲ ਆਮ ਕਿਤੇ ਟੱਚਿੰਗ ਨਹੀਂ tractor ਨੂੰ ਕਿਤੇ ਵੀ।
ਹਾਂਜੀ ਹਾਂਜੀ। ਠੀਕ ਹੈ ਜੀ।
ਰੈਮ ਰੂਮ ਤਾਂ ਮਗਰਾੜ ਸਾਰੇ ਜਮਾਂ ਓਕੇ ਆ, ਕਿਤੋਂ ਨਹੀਂ ਗਲੇ, ਕਿਤੋਂ ਕੁਛ ਨਹੀਂ।
ਠੀਕ ਹੈ। ਠੀਕ ਹੈ ਜੀ, ਮਤਲਬ ਦੱਸ ਕੇ ਦੋਗੇ ਜੇ ਕੋਈ ਚੀਜ਼ ਹੋਈ ਹੋਈ ਹੈ ਨਾ ਬਈ।
ਹਾਂਜੀ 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 ਹਾਂਜੀ
ਠੀਕ ਹੈ, ਲੈ ਮਿੱਤਰੋ, ਚੈੱਕ ਕਰ ਲਓ ਕੰਡੀਸ਼ਨ ਦਾ, ਐਨ ਕੋਕਾ ਪਿਆ, ਚਾਲ ਚਲਾਵਾ ਚੰਗਾ ਗਾ। ਅਗਲਾ ਆ ਗਿਆ ਬਾਈ ਜੀ ਪੰਜ ਸਟਾਰ ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਵਾਲਾ, ਅੱਠ ਸੌ ਪਚਵੰਜਾ ਘੋੜਾ ਬੰਪਰ ਲੱਗਿਆ ਹੈਗਾ, ਕਨੋਪੀ ਛਾਤਰੀ ਲੱਗੇ ਆ। ਅੱਜ ਕੱਲ ਤੇ ਬਾਈ ਜੀ ਚੱਲਣ ਵਾਲਾ ਸਾਊਂਡ ਸਿਸਟਮ ਲੱਗਿਆ ਹੋਇਆ ਹੈਗਾ।
ਹਾਂਜੀ।
ਇਹ ਮਾਡਲ ਵੀ ਰਹੂਗਾ?
ਇਹ ਉੱਨੀ ਮਾਡਲ ਜੀ।
ਠੀਕ ਹੈ ਜੀ।
ਹਾਂਜੀ।
ਲੈ ਮਿੱਤਰੋ, ਉੱਨੀ ਮਾਡਲ ਆ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ tractor ਦੀ, ਕੋਕਾ ਵੀ ਸੇਫ ਹੈਗਾ। ਟਾਇਰ ਰਹਿਣਗੇ ਬਈ ਇਹਦੇ?
ਇਹਦੇ ਨਾਲ ਦੇ ਟਾਇਰ ਜੀ ਅੱਸੀ ਪੈਸੇ ਹੋਣਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਘੰਟੇ ਚੱਲਿਓ ਬਾਈ ਜੀ?
ਇਹ ਅੰਦਾਜ਼ਾ ਸੋਲਾਂ ਸੌ ਘੰਟੇ ਹੋਊਗਾ ਜੀ, ਸੋਲਾਂ ਸੌ ਕੁਛ ਹੋਊਗਾ ਜਾਂ ਬਸ।
ਠੀਕ ਹੈ ਜੀ। ਲੈ ਮਿੱਤਰੋ, ਚੈੱਕ ਕਰ ਲੈਣੇ ਆਪਾਂ ਕਿੰਨੇ ਘੰਟੇ ਚੱਲਿਆ ਤਕਰੀਬਨ ਇਹ।
ਹਾਂਜੀ ਹਾਂਜੀ
ਹਾਂ, ਸੋਲਾਂ ਸੌ ਚੌਵੀ ਚੱਲਿਆ ਹੋਇਆ ਬਾਈ, ਚੌਵੀ ਘੰਟੇ, ਸੋਲਾਂ ਸੌ ਚੌਵੀ ਘੰਟੇ।
ਹਾਂਜੀ ਹਾਂਜੀ।
ਕੰਡੀਸ਼ਨ ਦਾ ਐਨ ਪਿਆਗਾ। ਆਹ ਇੱਕ ਗੱਲ ਹੋਰ ਦੱਸ ਦਈਏ ਬਈ, ਜਿਹੜੇ ਤੁਹਾਨੂੰ ਆਹ ਵੇਟ ਮਿਲਣਗੇ ਨਾ, ਲੋਹੇ ਵਾਲੇ ਨਹੀਂ ਹੈਗੇ ਨਾ ਬਈ ਇਹ?
ਇਹਨੇ ਪਲਾਸਟਿਕ ਦੇ ਵਿੱਚ ਜੀ। ਹਾਂਜੀ ਹਾਂਜੀ ਹਾਂਜੀ।
ਪਲਾਸਟਿਕ ਦੇ ਵੇਟ ਆ। ਕਈ ਵਾਰ
ਸਮਾਨ ਜੋ ਵੀ ਲੱਗਾ ਹੈ ਨਾਲ ਹੀ ਦੇਵਾਂਗੇ ਆਪਾਂ, ਕੋਈ ਚੀਜ਼ ਲਾਉਣੀ ਨਹੀਂ।
ਠੀਕ ਆ, ਕਈ ਵਾਰ ਕਹਿਣਗੇ ਨਾ ਵੀ ਉਦੋਂ ਲੋਹੇ ਦੇ ਲੱਗੇ ਸੀ, ਪਰ ਪਲਾਸਟਿਕ ਦੇ ਤੁਹਾਨੂੰ ਪਹਿਲਾਂ ਦੱਸ ਦਿੰਦੇ ਹੈਗੇ।
ਹਾਂਜੀ। ਨਹੀਂ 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 ਜੀ, ਪਲਾਸਟਿਕ ਦੇ। ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਜਿਹੜੀ ਆ ਬਈ ਟੇਪ ਆ ਗਈ ਥੱਲੋਂ, ਕੋਈ ਮਗਰਾਟ ਗਲਿਆ ਫਲਿਆ ਤਾਂ ਨਹੀਂ?
ਜਮਾ ਨਹੀਂ, ਕੁੱਲ ਲਵਾ ਕੇ ਆਪਾਂ ਚੈੱਕ ਕਰਾ ਸਕਦੇ ਹਾਂ।
ਠੀਕ ਆ, ਸੌਦਾ ਹੋਏ ਤੋਂ ਬਾਅਦ ਆਪਦਾ ਚੈੱਕ ਕਰ ਲਿਓ ਨਾ ਬਾਈ।
ਹਾਂਜੀ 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 ਹਾਂਜੀ।
ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ, ਇਹ ਵੀ ਚੰਗਾ ਪਿਆ tractor. ਇਹਦਾ ਪ੍ਰਾਈਸ ਰਹੂ ਬਾਈ?
ਇਹਦਾ ਆਪਾਂ ਛੇ ਲੱਖ ਤੇ ਅੱਸੀ ਹਜ਼ਾਰ ਰੁਪਈਆ ਮੁੱਲ ਕਰਦੇ ਹਾਂ ਜੀ। ਆਹ ਦੇਖੋ, ਜਮਾਂ ਉਵੇਂ ਪਿਆ, ਕਿਤੇ ਚਾਬੀ ਲੱਗੀ tractor ਨੂੰ।
ਠੀਕ ਠੀਕ ਹੈ ਜੀ। ਸੀਲਡ tractor ਹੈਗਾ ਕਹਿੰਦੇ ਨਾ ਬਈ।
ਹਾਂਜੀ, ਸਾਰਾ ਸੀਲਡ ਰੇਟ ਆ ਜੀ ਸਾਰਾ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਹਜੇ ਤੱਕ ਆਹ ਮੋਰ ਵੀ ਬਾਈ ਜਿਵੇਂ ਕੰਪਨੀ 'ਚ ਲੱਗ ਕੇ ਆਉਂਦੀ ਨਾ, ਉਵੇਂ ਦੀ ਸਾਫ ਪਈ ਆ ਨਾ ਬਾਈ।
ਹਾਂਜੀ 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 ਹਾਂਜੀ।
ਠੀਕ ਹੈ ਯਾਰ, ਨਿਕਲ ਨੁਕਲ ਦੇਖੋ ਬਈ ਇਹਨਾਂ ਦਾ ਵੀ ਮੈਟਲ।
ਜਮਾਂ ਨਹੀਂ, ਮੰਨ ਲਓ ਕਿਤੇ ਵੀ ਚਾਬੀ ਲੱਗੀ ਆ, ਦੇਖੋ ਨਹੀਂ ਆਇਲ ਨੂੰ ਜਾਂ ਪੰਪ ਨੂੰ ਜਾਂ ਕਲੱਚ ਨੂੰ, ਸਾਰਾ ਸੀਲਡ tractor, ਕਿਤੇ ਵੀ ਨਹੀਂ ਚਾਬੀ ਲੱਗੀ tractor ਨੂੰ।
ਠੀਕ ਹੈ ਜੀ। ਕੋਕਾ ਪੀਸ ਕਹਿ ਲਈਏ ਕੁੱਲ ਮਿਲਾ ਕੇ।
ਹਾਂਜੀ ਹਾਂਜੀ। ਫਸਟ ਓਨਰ ਹੈ ਜੀ ਇਹ ਵੀ।
ਠੀਕ ਹੈ। ਲੈ ਮਿੱਤਰੋ, ਫਸਟ ਓਨਰ ਹੈਗਾ।
ਹਾਂਜੀ, ਫਰੀਦਕੋਟ ਦਾ ਨੰਬਰ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਪ੍ਰਾਈਸ ਰੂ ਬਈ?
ਇਹਦਾ ਆਪਾਂ ਛੇ ਲੱਖ ਅੱਸੀ ਹਜ਼ਾਰ ਰੁਪਏ ਕਰਦੇ ਮੁੱਲ।
ਦੇਣ ਲੈਣ ਵਾਲਾ?
ਦੇਣ ਲੈਣੇ ਦੇ ਦਾਂਗੇ ਆਪਾਂ ਸਾਢੇ ਛੇ ਲੱਖ ਦੇ।
ਠੀਕ ਹੈ। ਲੈ ਮਿੱਤਰੋ, ਸਾਢੇ ਛੇ ਲੱਖ ਰੁਪਏ ਦਾ ਇਹ ਮਿਲ ਜੂਗਾ। ਠੀਕ ਹੈ ਬਾਈ ਜੀ।
ਹਾਂਜੀ
ਲੈ ਮਿੱਤਰੋ, ਅਗਲੇ tractor ਬਾਰੇ ਗੱਲਬਾਤ ਕਰਦੇ ਆਂਗੇ। ਕੰਡੀਸ਼ਨ ਚੈੱਕ ਕਰੋ ਬਈ, ਰਿਵਰਸ ਪੀਟੀਓ, ਦੇਗੀ ਚੁੱਲ੍ਹੇ ਦਾ ਟੌਪ ਮਾਡਲ ਆ, ਪੀਬੀ ਜ਼ੀਰੋ ਚਾਰ ਨੰਬਰ ਇਹਦਾ ਨਾ ਬਈ।
ਹਾਂਜੀ ਹਾਂਜੀ
ਠੀਕ ਹੈ, ਜਿਵੇਂ ਕਿਹਾ ਸੀਗਾ ਪੰਜੇ tractor ਪੰਜਾਬ ਨੰਬਰ ਹੀ ਨੇ ਨਾ ਬਈ।
ਹਾਂਜੀ ਹਾਂਜੀ, ਪੰਜਾਬ ਨੰਬਰ ਜੀ।
ਠੀਕ ਹੈ ਜੀ। ਐਂਪ ਲਾਉਂਦੇ ਤਾਂ ਨਹੀਂ?
ਨਾ ਨਾ, ਕੁਛ ਨਹੀਂ ਲਾਉਣਾ ਜੀ, ਨਾਲ ਲੱਗੇ ਸਾਰਾ ਕੁਛ।
ਲਾ ਭਾਵੇਂ ਦੀ ਇਹ ਲਾਉਂਦੇ ਨਹੀਂ ਹੈਗੇ।
ਨਾ ਨਾ, ਲਾ ਦਈਦਾ, ਲਾਉਣਾ ਕਾਹਦਾ।
ਠੀਕ ਆ ਬਈ, ਕੰਡੀਸ਼ਨ ਚੈੱਕ ਕਰਵਾ ਦੇ। ਟਾਇਰ ਰਹਿਣਗੇ ਬਈ ਇਹਦੇ?
ਇਹਦੇ ਟਾਇਰ ਹੈਗੇ ਪਚਾਸੀ ਪੈਸੇ, ਪਰ ਟਾਇਰ ਨਾ ਬਦਲੇ ਹੋਏ ਆ।
ਠੀਕ ਹੈ।
ਹਾਂਜੀ, ਪਹਿਲਾਂ ਉਵੇਂ tractor ਚੱਲਿਆ ਹੈਗਾ ਸੋਲਾਂ ਸੌ, tractor ਏਜੰਸੀ ਰਿਕਾਰਡ ਹੀ ਹੈ।
ਠੀਕ ਹੈ ਜੀ।
ਹਾਂਜੀ, ਟਾਇਰ ਵੈਸੇ ਮੰਨ ਲਓ ਬਦਲਤੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲੈ ਮਤਲਬ ਦੇਖ ਸਕਦੇ ਹੋ ਕੰਡੀਸ਼ਨ, ਜਿਵੇਂ ਤੁਸੀਂ ਬਈ ਕਿਹਾ ਸੀ ਹਨਾ ਵੀ ਅਸੀਂ ਕੰਮ ਕਰਨ ਲਈ ਕੰਮ tractor ਯੂਜ਼ ਕਰਦੇ ਹਾਂ ਨਾ, ਬਾਈ ਉਹਨੇ ਲੈ ਕੇ ਆਏ ਸੀ ਹਨਾ।
ਹਾਂ ਹਾਂ, ਇਹ ਹਾਂ, ਫੀਡ ਬਣਾਉਣ ਵਾਸਤੇ ਆਏ ਆ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਬਾਕੀ ਬੈਕ ਸਾਈਡ ਤੋਂ ਲਿੰਕਾਂ ਵਗੈਰਾ ਦਿਖਾ ਦੇ ਜਸਪ੍ਰੀਤ ਕਿਵੇਂ tractor.
ਮੈਂ ਤਾਂ ਜਮਾ Tractor ਓਕੇ ਹੈ ਜੀ ਜਮਾ।
ਠੀਕ ਹੈ ਜੀ, ਕੰਡੀਸ਼ਨ ਦਾ ਪੂਰਾ ਫੁੱਲ ਚੰਗਾ ਹੈਗਾ।
ਹਾਂਜੀ ਹਾਂਜੀ, ਪੰਜਾਂ ਕਿੱਲੇ tractor ਚੱਲਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਨਾ ਤੂੜੀ ਵਾਲੀ ਮਸ਼ੀਨ ਤੇ ਨਾ ਕਾਹੇ ਤੇ, ਪੰਜ ਕਿੱਲੇ ਵਾਹੀ ਤੇ tractor ਚੱਲਿਆ।
ਠੀਕ ਹੈ। ਲਓ ਮਿੱਤਰੋ, ਪੰਜ ਕਿੱਲਿਆਂ ਦੀ ਬਾਹੀ ਤੇ tractor ਚੱਲਿਆ ਹੋਇਆ ਹੈਗਾ। ਪ੍ਰਾਈਜ਼ ਰੁਕੂਗਾ ਵੀ ਦਾ
ਇਹਦਾ ਆਪਾਂ ਛੇ ਲੱਖ ਅੱਸੀ ਹਜ਼ਾਰ ਰੁਪਏ ਦਾ ਮੰਗਦੇ ਜੀ।
ਛੇ ਲੱਖ ਅੱਸੀ ਹਜ਼ਾਰ ਰੁਪਿਆ।
ਅੱਸੀ ਹਜ਼ਾਰ। ਹਾਂਜੀ, ਮਾਡਲ ਉੱਨੀ ਹੈ ਜੀ।
ਮਾਡਲ? ਠੀਕ ਆ ਬਾਈ ਜੀ।
ਹਾਂਜੀ।
ਠੀਕ ਆ ਬਈ। ਬਾਕੀ ਇਹ ਬਾਈ ਦੇ tractor ਜੀ, ਹੋਰ tractor ਤਾਂ ਨਹੀਂ ਹੈਗੇ ਬਈ ਇਹਨਾਂ ਤੋਂ ਬਿਨਾਂ?
ਨਹੀਂ ਨਹੀਂ, ਇਹ ਪੰਜ tractor ਹੈ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਲੋਕੇਸ਼ਨ ਦੁਬਾਰਾ ਦੱਸ ਦਿਓ ਬਾਈ ਜੀ, ਕੀ ਲੋਕੇਸ਼ਨ?
ਆਪਣੇ ਪਿੰਡ ਫੇਰੂਕੇ ਹੈ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਹੈ ਜੀ।
ਠੀਕ ਹੈ ਜੀ। ਠੀਕ ਆ ਬਾਈ। ਤੇ ਮੋਬਾਈਲ ਨੰਬਰ ਬਾਈ ਜੀ?
ਹਾਂਜੀ, ਉਨਾਨਵੇਂ ਛੇ ਛਿਆਸੀ ਪੈਂਤੀ ਨੌ ਸੌ ਦਸ।
ਠੀਕ ਆ ਬਾਈ। ਠੀਕ ਆ ਬਾਈ ਜੀ, ਧੰਨਵਾਦ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂਜੀ, ਠੀਕ ਹੈ ਜੀ, ਓਕੇ ਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।